ਪੰਜਾਬ ਦੇ ਵਿੱਚ ਲਗਾਤਾਰ ਬਾਰਿਸ਼ ਪੈ ਰਹੀ ਹੈ, ਜਿਸ ਨੂੰ ਲੈ ਕੇ ਪ੍ਰਸ਼ਾਸਨ ਦੀ ਇਸ ਬਰਸਾਤ ਨੇ ਪੋਲ ਖੋਲ੍ਹ ਕੇ ਰੱਖ ਦਿੱਤੀ ਹੈ। ਭਾਵੇਂ ਵੱਡੇ ਵੱਡੇ ਦਾਅਵੇ ਸਰਕਾਰ ਵੱਲੋਂ, ਪ੍ਰਸ਼ਾਸਨ ਵੱਲੋਂ ਕੀਤੇ ਜਾਂਦੇ ਸੀ ਕਿ ਅਸੀਂ ਨਦੀਆਂ ਨਾਲੇ ਸਾਫ਼ ਕਰ ਦਿੱਤੇ ਨੇ, ਬਰਸਾਤ ਦੇ ਵਿੱਚ, ਬਾਰਿਸ਼ ਦੇ ਵਿੱਚ ਕੋਈ ਵੀ ਪ੍ਰੋਬਲਮ ਨਹੀਂ ਆਵੇਗੀ, ਪਰ 2-4 ਦਿਨ ਦੀ ਲਗਾਤਾਰ ਪੈ ਰਹੀ ਬਾਰਿਸ਼ ਨੇ ਪੂਰਾ ਜਲਥਲ ਕਰ ਦਿੱਤਾ ਹੈ। ਸੜਕਾਂ ਉੱਤੇ ਪਾਣੀ ਭਰ ਚੁੱਕਾ ਹੈ, ਸੀਵਰੇਜ ਬਲੌਕ ਪਏ ਨੇ। ਦੂਜੇ ਪਾਸੇ ਵੀ ਦੱਸ ਦਿੰਦੇ ਹਾਂ, ਕਈ ਜਗ੍ਹਾ ਤਾਂ ਇਸ ਤਰੀਕੇ ਦੀ ਖਬਰਾਂ ਆ ਰਹੀਆਂ ਨੇ ਕਿ ਸੜਕਾਂ ਦੇ ਵਿੱਚ ਕਾਰਾਂ ਧੱਸ ਗਈਆਂ ਨੇ। ਖਬਰ ਇਸ ਵੇਲੇ ਦੀ ਤੁਹਾਨੂੰ ਦਿਖਾਉਣ ਜਾ ਰਹੇ ਹਾਂ ਮੋਹਾਲੀ ਜ਼ਿਲ੍ਹੇ ਦੇ ਕਸਬਾ ਨਵਾਂ ਗਰਾਉਂ ਦੀ, ਜਿੱਥੇ ਕਿ ਤੁਸੀਂ ਦੇਖ ਸਕਦੇ ਹੋ ਇੱਕ ਕਾਰ ਵਿਚਕਾਰ ਰੋਡ ਦੇ ਧੱਸ ਗਈ। ਕਾਫੀ ਵੱਡਾ ਨੁਕਸਾਨ ਇਸ ਕਾਰ ਦਾ ਹੋਇਆ ਹੈ। ਬੜੀ ਮੁਸ਼ਕਲ ਦੇ ਨਾਲ ਜੋ ਕਾਰ ਸਵਾਰ ਸੀ ਉਸਨੇ ਬਾਹਰ ਨਿਕਲ ਕੇ ਆਪਣੀ ਜਾਨ ਬਚਾਈ, ਕਿਉਂਕਿ ਲਗਾਤਾਰ ਦੱਸ ਦਿੰਦੇ ਹਾਂ ਧੱਸਦੀ ਜਾ ਰਹੀ ਸੀ ਕਾਰ ਵਿੱਚ, ਕਿਉਂਕਿ ਇਸ ਜਗ੍ਹਾ ਉੱਤੇ ਸੀਵਰੇਜ ਦਾ ਕੰਮ ਵੀ ਚੱਲ ਰਿਹਾ ਸੀ। ਉਸ ਤੋਂ ਬਾਅਦ ਜਾ ਕੇ ਕੋਈ ਵੀ ਧਿਆਨ ਇਸ ਰੋਡ ਵੱਲ ਨਹੀਂ ਦਿੱਤਾ, ਜਿਸ ਤੋਂ ਬਾਅਦ ਜਾ ਕੇ ਇਸ ਤਰੀਕੇ ਦੇ ਹਾਦਸੇ ਵਾਪਰ ਰਹੇ ਨੇ। ਕੱਲ੍ਹ ਗੱਲ ਨਵਾਂ ਗਰਾਉਂ ਦੀ ਨਹੀਂ ਕਰਾਂਗੇ, ਇਸ ਨੂੰ ਲੈ ਕੇ ਨਿਊ ਚੰਡੀਗੜ੍ਹ ਇਲਾਕੇ ਦੇ ਵਿੱਚ ਵੀ ਇਸ ਤਰੀਕੇ ਦੀਆਂ ਖਬਰਾਂ ਵੇਖਣ ਨੂੰ ਮਿਲੀਆਂ, ਜਿੱਥੇ ਕਿ ਕਾਫੀ ਸੜਕਾਂ ਦੇ ਵਿੱਚ ਪਾੜ ਵੀ ਪਿਆ, ਦੂਜੇ ਪਾਸੇ ਪਾਣੀ ਰੋਡਾਂ ਦੇ ਉੱਤੇ ਖੜ੍ਹ ਚੁੱਕਾ ਹੈ, ਰੋਡ ਖਰਾਬ ਨੇ, ਲੋਕ ਪਰੇਸ਼ਾਨ ਨੇ, ਘਰਾਂ ਦੇ ਵਿੱਚੋਂ ਬਾਹਰ ਨਿਕਲਣਾ ਲੋਕਾਂ ਦਾ ਮੁਸ਼ਕਲ ਹੋ ਚੁੱਕਾ ਹੈ। ਇਹ ਤਸਵੀਰਾਂ ਤੋਂ ਦੇਖ ਲਓ, ਨਵਾਂ ਗਰਾਉਂ ਤਾਂ ਇੰਨਾ ਬੁਰਾ ਹਾਲ ਹੋ ਚੁੱਕਾ ਹੈ। 1.25 ਲੱਖ ਤੋਂ ਵੱਧ ਆਬਾਦੀ ਵਾਲਾ ਇੱਕ ਵੱਡਾ ਕਸਬਾ ਹੈ, ਚੰਡੀਗੜ੍ਹ ਦੇ ਪੈਰਾਂ 'ਚ ਵਸਿਆ ਹੋਇਆ ਵੱਡਾ ਸ਼ਹਿਰ ਹੈ, ਪਰ ਇਸ ਸ਼ਹਿਰ ਵੱਲ ਬਹੁਤਾ ਧਿਆਨ ਪਿਛਲੀਆਂ ਸਰਕਾਰਾਂ ਜਾਂ ਮੌਜੂਦਾ ਸਰਕਾਰਾਂ ਨਹੀਂ ਦਿੱਤਾ, ਜਿਸ ਕਾਰਨ ਲੋਕ ਪਰੇਸ਼ਾਨ ਨੇ। ਲੋਕਾਂ ਵੱਲੋਂ ਕਿਹਾ ਜਾ ਰਿਹਾ ਕਿ ਜਿੱਥੇ ਬਿਜਲੀ ਪਾਣੀ ਸਮੱਸਿਆ ਨਾਲ ਜੂਝ ਰਹੇ ਨੇ, ਦੂਜੇ ਪਾਸੇ ਗਲੀਆਂ, ਨਾਲੀਆਂ, ਸੜਕਾਂ ਨਾ ਬਣਨ ਕਰਕੇ ਵੀ ਲੋਕ ਮੁਸ਼ਕਲ ਦੇ ਵਿੱਚ ਨੇ। ਬੱਚਿਆਂ ਨੂੰ ਸਕੂਲ ਜਾਣਾ ਮੁਸ਼ਕਲ ਹੋ ਚੁੱਕਾ ਹੈ, ਜੋ ਜੌਬ ਤੇ ਜਾਣ ਵਾਲੇ ਉਹਨਾਂ ਨੂੰ ਜੌਬ ਤੇ ਜਾਣਾ ਮੁਸ਼ਕਲ ਹੋ ਚੁੱਕਾ, ਕਿਉਂਕਿ ਜਦੋਂ ਵੀ ਉਹ ਘਰ ਤੋਂ ਬਾਹਰ ਨਿਕਲਦੇ ਨੇ ਤਾਂ ਰੋਡ ਦੇ ਉੱਤੇ ਪਾਣੀ ਖੜ੍ਹਾ ਹੁੰਦਾ ਹੈ, ਚਿੱਕੜ ਹੁੰਦਾ ਹੈ, ਜਿਸ ਕਾਰਨ ਉਹਨਾਂ ਦੇ ਕੱਪੜੇ ਵੀ ਖਰਾਬ ਹੋ ਜਾਂਦੇ ਨੇ। ਆਫਿਸ ਦੇ ਵਿੱਚ ਅੱਗੇ ਜਾਣਾ ਹੈ ਤਾਂ ਉਹਨਾਂ ਨੂੰ ਬੜੀ ਮੁਸ਼ਕਲ ਹੁੰਦੀ ਹੈ। ਤਾਂ ਇਸ ਨੂੰ ਲੈ ਕੇ ਸਰਕਾਰਾਂ ਨੂੰ ਚਾਹੀਦਾ ਹੈ ਕਿ ਪਹਿਲ ਦੇ ਆਧਾਰ ਦੇ ਉੱਤੇ ਰੋਡਾਂ ਦਾ ਕੰਮ, ਦੂਜੇ ਪਾਸੇ ਜਿਹੜੇ ਦਫ਼ਤਰਾਂ ਦੇ ਵਿੱਚ ਬੈਠੇ ਅਧਿਕਾਰੀ ਨੇ, ਏਸੀ ਦੇ ਵਿੱਚ ਬੈਠ ਕੇ ਹੀ ਉੱਥੋਂ ਹੀ ਆਰਡਰ ਦਿੱਤੇ ਜਾ ਰਹੇ ਨੇ, ਉਹਨਾਂ ਨੂੰ ਵੀ ਗਰਾਊਂਡ ਦੇ ਉੱਤੇ ਆਉਣ ਦੀ ਲੋੜ ਹੈ, ਕਿਉਂਕਿ ਜਿਹੜੇ ਨਦੀਆਂ ਨਾਲੇ ਬਰਸਾਤ ਤੋਂ ਪਹਿਲਾਂ, ਬਾਰਿਸ਼ਾਂ ਤੋਂ ਪਹਿਲਾਂ ਪੂਰਨ ਤੌਰ ਤੇ ਮੁਕੰਮਲ ਸਾਫ਼ ਸਫਾਈਆ ਕਰ ਲੈਣਾ ਚਾਹੀਦਾ ਹੈ। ਸੀਵਰੇਜ ਦੇ ਜਿਹੜੇ ਬਲੌਕ ਸੀਵਰੇਜ ਨੇ ਉਹਨਾਂ ਨੂੰ ਖੋਲ੍ਹ ਲੈਣਾ ਚਾਹੀਦਾ ਹੈ, ਪਰ ਕੋਈ ਵੀ ਇਸ ਤਰੀਕੇ ਦਾ ਕੰਮ ਪਿਛਲੇ ਦਿਨਾਂ ਵਿੱਚ ਨਹੀਂ ਦੇਖਣ ਨੂੰ ਮਿਲਿਆ, ਜਿਸ ਨੂੰ ਲੈ ਕੇ ਬਰਸਾਤ ਨੇ ਪੂਰੀ ਪੋਲ ਖੋਲ੍ਹ ਕੇ ਰੱਖ ਦਿੱਤੀ ਹੈ ਪ੍ਰਸ਼ਾਸਨ ਦੀ, ਜਿਸ ਨੂੰ ਲੈ ਕੇ ਤੁਸੀਂ ਦੇਖੋ ਜਗ੍ਹਾ ਜਗ੍ਹਾ ਤੋਂ ਇਸ ਤਰੀਕੇ ਦੀਆਂ ਖਬਰਾਂ ਆ ਰਹੀਆਂ ਨੇ ਕਿ ਪਾਣੀ ਲਗਾਤਾਰ ਖੜ੍ਹ ਰਿਹਾ ਹੈ ਰੋਡਾਂ ਦੇ ਉੱਤੇ, ਵਹੀਕਲ ਖਰਾਬ ਹੋ ਰਹੇ ਨੇ, ਵਹੀਕਲਾਂ ਦਾ ਨਿਕਲਣਾ ਮੁਸ਼ਕਲ ਹੋ ਚੁੱਕਾ ਹੈ। ਤਾਂ ਇਸ ਵਾਰ ਫਿਰ ਉਹੀ ਪਿਛਲੇ ਸਾਲਾਂ ਵਾਂਗੂ ਸਰਕਾਰਾਂ ਨੂੰ ਸਬਕ ਲੈਣ ਦੀ ਲੋੜ ਹੈ, ਪ੍ਰਸ਼ਾਸਨ ਨੂੰ ਸਬਕ ਲੈਣ ਦੀ ਲੋੜ ਹੈ ਕਿ ਲੋਕਾਂ ਦੇ ਹਿੱਤ ਵਾਸਤੇ ਜਿਹੜੇ ਬਾਬੂ ਦਫ਼ਤਰਾਂ 'ਚ ਬੈਠੇ ਨੇ ਉਹਨਾਂ ਨੂੰ ਸਮਝ ਲੈਣ ਦੀ ਲੋੜ ਹੈ ਕਿ ਤੁਸੀਂ ਬਾਹਰ ਨਿਕਲ ਕੇ ਬਰਸਾਤ ਤੋਂ ਪਹਿਲਾਂ, ਬਾਰਿਸ਼ਾਂ ਤੋਂ ਪਹਿਲਾਂ ਨਦੀਆਂ ਨਾਲਿਆਂ ਦੀ ਸਫਾਈ ਜ਼ਰੂਰ ਕੀਤੀ ਜਾਵੇ, ਤਾਂ ਕਿ ਪਾਣੀ ਦਾ ਵਹਾਅ ਸਹੀ ਤਰੀਕੇ ਨਾਲ ਜਾ ਸਕੇ। ਨਦੀਆਂ ਦੇ ਵਿੱਚ ਵੀ ਜਿਹੜਾ ਉਹਦੀ ਚੌੜਾ ਕਰਨ ਦੀ ਮੁਹਿੰਮ ਹੈ, ਉਹ ਵੀ ਨਹੀਂ ਸ਼ੁਰੂ ਕੀਤੀ ਗਈ, ਜਿਸ ਕਾਰਨ ਲੋਕਾਂ ਦੇ ਘਰਾਂ ਨੂੰ ਵੱਡਾ ਨੁਕਸਾਨ ਹੋਵੇਗਾ। ਨਵਾਂ ਗਰਾਉਂ ਦੀ ਗੱਲ ਕਰੀਏ, ਨਵਾਂ ਗਰਾਉਂ ਬਿਲਕੁਲ ਸਿੰਘਾ ਦੇਵੀ ਕਲੋਨੀ ਜਿਹੜੀ ਨਦੀ ਦੇ ਕਿਨਾਰੇ ਵਸੀ ਹੋਈ ਹੈ, ਉੱਥੇ ਵੀ ਬੜਾ ਮੁਸ਼ਕਲ ਲੋਕਾਂ ਨੂੰ ਉਹਨਾਂ ਦੇ ਘਰਾਂ ਨੂੰ ਬੜਾ ਮੁਸ਼ਕਲ ਹੈ। ਕਈ ਵਾਰ ਇਸ ਤਰੀਕੇ ਦੇ ਹਾਦਸੇ ਵਾਪਰੇ ਨੇ, ਲੋਕਾਂ ਦੇ ਘਰ ਵੀ ਬਹਿ ਚੁੱਕੇ ਨੇ। ਤਾਂ ਦੇਖਦੇ ਹਾਂ ਕਿ ਜਿਸ ਤਰੀਕੇ ਨਾਲ ਇਹ ਲਗਾਤਾਰ ਬਾਰਿਸ਼ ਪੈ ਰਹੀ ਹੈ, ਤਾਂ ਇਸ ਤੋਂ ਬਾਅਦ ਕੀ ਪ੍ਰਸ਼ਾਸਨ ਸਬਕ ਲਏਗਾ? ਇਹ ਵੱਡੇ ਸਵਾਲ ਖੜੇ ਨੇ। ਅਜੇ ਹੀ ਮੌਕਾ ਹੈ, ਕੁਝ ਦਿਨ ਬਾਅਦ ਹੀ ਬਾਰਿਸ਼ ਹੁਣ ਹਟ ਜਾਣੀ ਹੈ। ਉਸ ਤੋਂ ਬਾਅਦ ਕਿਤੇ ਨਾ ਕਿਤੇ ਫਿਰ ਵੀ ਇਹ ਜਿਹੜੀ ਸ਼ੁਰੂਆਤ ਹੈ ਪ੍ਰਸ਼ਾਸਨ ਨੂੰ, ਸਰਕਾਰ ਨੂੰ ਕਰ ਲੈਣੀ ਚਾਹੀਦੀ ਹੈ, ਤਾਂ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜੀਆਂ ਬਰਸਾਤਾਂ ਪੈਣੀਆਂ ਨੇ, ਉਹਨਾਂ ਦੇ ਵਿੱਚ ਕੋਈ ਮੁਸ਼ਕਲ ਆਮ ਜਨਤਾ ਨੂੰ ਨਾ ਹੋਵੇ। ਧੰਨਵਾਦ।